ਸਾਧੂ ਸੰਤ ਔਰ ਬ੍ਰਹਮ ਗਿਆਨੀ ਇਹ ਲਿਬਾਸ ਦਾ ਨਾਮ ਨਹੀਂ। ਸਾਧੂ ਕੌਣ ਹੈ? ਜਿਹਨੇ ਆਪਣੇ ਜੀਵਨ ਨੂੰ ਸਾਧਿਆ ਹੋਇਆ ਹੈ। ਸੰਤ ਕੌਣ ਹੈ? ਸੰਤ ਦੀ ਪਰਿਭਾਸ਼ਾ ਆਪ ਜੀ ਗੁਰਬਾਣੀ ਦੇ ਅੰਦਰ ਪੜ੍ਹਦੇ ਹੋ, ਜਿਨ੍ਹਾਂ ਸਾਸ ਗਿਰਾਸ ਨ ਵੀਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਕੇਵਲ ਸਰੀਰ ਦੇ ਉੱਪਰ ਸੋਹਣਾ ਕੱਪੜਾ ਪਾ ਲੈਣਾ ਉਹ ਸੰਤ ਨਹੀਂ ਬਣ ਸਕਦਾ। ਸਤਿਗੁਰ ਕਹਿੰਦੇ ਸਾਹ ਲੈਂਦਿਆਂ ਸਾਹ ਨਿਕਲਦਿਆਂ ਪਰਮਾਤਮਾ ਦਾ ਨਾਮ ਵਾਰ-ਵਾਰ ਮੁਖ ਦੇ ਅੰਦਰ ਆਵੇ, ਪਰਮਾਤਮਾ ਵਾਹਿਗੁਰੂ ਇੱਕ ਛਿਨ ਮਾਤਰ ਵੀ ਭੁੱਲੇ ਨਾ। ਕਹਿਣ ਲੱਗੇ ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਕਹਿੰਦੇ ਐਸੇ ਫਿਰ ਮਹਾਂਪੁਰਸ਼, ਐਸੀਆਂ ਰੰਗ ਰਤੜੀਆਂ ਰੂਹਾਂ ਜਿਹੜੀਆਂ ਨੇ ਉਹ ਧੰਨਤਾ ਦੇ ਯੋਗ ਨੇ, ਉਹ ਸਲਾਹੁਣ ਦੇ ਯੋਗ ਨੇ। ਸੰਤਨ ਕੀ ਮਹਿਮਾ ਕਵਣ ਵਖਾਨੋ, ਮੈਂ ਸੰਤਾਂ ਦੀ ਵਡਿਆਈ ਨੂੰ ਬਿਆਨ ਨਹੀਂ ਕਰ ਸਕਦਾ। ਸਤਿਗੁਰ ਕਹਿੰਦੇ ਕਿਉਂ ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਕਹਿੰਦੇ ਆਮ ਲੋਕਾਂ ਦਾ ਜੀਵਨ ਕੈਸਾ ਹੁੰਦਾ ਹੈ? ਵਿਕਾਰਾਂ ਦੇ ਨਾਲ ਭਰਿਆ ਹੋਇਆ। ਆਮ ਮਨੁੱਖਾਂ ਦਾ ਜੀਵਨ ਕੈਸਾ ਹੈ? ਵਿਸ਼ਿਆਂ ਦੇ ਵਿੱਚ ਫਸਿਆ ਹੋਇਆ। ਪਰ ਜਿਹੜਾ ਸਾਧੂ ਦਾ ਜੀਵਨ ਹੈ, ਮਹਾਂਪੁਰਸ਼ ਦਾ ਜੀਵਨ ਹੈ, ਕਹਿੰਦੇ ਉਹ ਆਮ ਲੋਕਾਂ ਦੇ ਨਾਲੋਂ ਬੜਾ ਉੱਤਮ ਹੈ। ਅਗਾਧ ਬੋਧ ਕਿਛ ਮਿਤ ਨਹੀਂ ਜਾਣੋ, ਕਹਿੰਦੇ ਉਹਦੀ ਡੂੰਘਿਆਈ ਮਾਪੀ ਨਹੀਂ ਜਾ ਸਕਦੀ, ਉਹਨੂੰ ਤੋਲਿਆ ਮਿਣਿਆ ਨਹੀਂ ਜਾ ਸਕਦਾ। ਪਾਰ ਬ੍ਰਹਮ ਮੋਹਿ ਕਿਰਪਾ ਕੀਜੈ, ਹੇ ਸੱਚੇ ਵਾਹਿਗੁਰੂ ਕਿਰਪਾ ਕਰੋ, ਰਹਿਮਤ ਕਰੋ। ਧੂਰ ਸੰਤਨ ਕੀ ਨਾਨਕ ਦੀਜੈ, ਐਸੇ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜੀ ਪ੍ਰਾਪਤ ਹੋ ਜਾਵੇ ਤੇ ਮੱਥੇ ਦੀ ਕਾਲਖ ਜਿਹੜੀ ਹੈ ਉਹ ਲੱਥ ਜਾਂਦੀ ਹੈ, ਪਾਪ ਜਿਹੜੇ ਨੇ ਉਹ ਧੋਤੇ ਜਾਂਦੇ ਨੇ। ਸਤਿਗੁਰ ਕਹਿੰਦੇ ਹਉ ਬਲਿਹਾਰੀ ਸੰਤਨ ਤੇਰੇ, ਹੇ ਸੱਚੇ ਪਿਤਾ ਵਾਹਿਗੁਰੂ ਤੁਹਾਡੇ ਸੰਤਾਂ ਤੋਂ ਬਲਿਹਾਰੇ ਹਾਂ, ਵਾਰ-ਵਾਰ ਨਮਸਕਾਰ ਹੈ। ਹਉ ਬਲਿਹਾਰੀ ਸੰਤਨ ਤੇਰੇ, ਜਿਨ ਕਾਮ ਕ੍ਰੋਧ ਲੋਭ ਪੀਠਾ ਜੀਉ।
ਅਸੀਂ ਜੀਵ ਕੋਈ ਕਾਮ ਦੇ ਵਿੱਚ ਫਸਿਆ ਹੋਇਆ ਹੈ, ਕੋਈ ਕ੍ਰੋਧ ਦੇ ਨਾਲ ਸੜ ਰਿਹਾ ਹੈ, ਪਰ ਸਾਧੂ ਦਾ ਜੀਵਨ ਕੀ ਹੈ? ਉਹਨੇ ਇਹਨਾਂ ਵਿਕਾਰਾਂ ਨੂੰ ਮਾਤ ਪਾ ਦਿੱਤੀ ਹੈ, ਇਹਨਾਂ ਵਿਕਾਰਾਂ ਨੂੰ ਦੂਰ ਕਰ ਦਿੱਤਾ ਹੈ। ਹਉ ਬਲਿਹਾਰੀ ਸੰਤਨ ਤੇਰੇ ਜਿਨ ਕਾਮ ਕ੍ਰੋਧ ਲੋਭ ਪੀਠਾ ਜੀਓ। ਅੱਗੇ ਮਹਾਰਾਜ ਕਹਿੰਦੇ, ਤੂੰ ਨਿਰਵੈਰ ਸੰਤ ਤੇਰੇ ਨਿਰਮਲ, ਜਿਨ ਦੇਖੇ ਸਭ ਉਤਰੇ ਕਲਮਲ। ਹੇ ਸਤਿਗੁਰੂ, ਜੇਕਰ ਤੂੰ ਨਿਰਵੈਰ ਹੈ ਨਾ, ਤੇਰਾ ਕਿਸੇ ਦੇ ਨਾਲ ਕੋਈ ਵੈਰ ਨਹੀਂ, ਤੇ ਤੇਰੇ ਸੰਤ ਜਨ ਜਿਹੜੇ ਨੇ ਉਹ ਵੀ ਨਿਰਮਲ ਨੇ, ਉਹਨਾਂ ਉੱਪਰ ਮਾਇਆ ਦੀ ਕਾਲਖ ਨਹੀਂ। ਜਿਵੇਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਨਾ, ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮੈਲ ਨਾ ਲਾਗੈ ਜਲਾ। ਕਹਿੰਦੇ ਬ੍ਰਹਮ ਗਿਆਨੀ ਦਾ ਭਾਈ ਜੀਵਨ ਕੈਸਾ ਹੈ? ਕਹਿੰਦੇ ਉਹ ਨਿਰਮਲ ਤੋਂ ਵੀ ਨਿਰਮਲ ਹੈ, ਪਵਿੱਤਰ। ਇਸ ਤੋਂ ਬਾਅਦ ਹੈ ਪੁਨੀਤ। ਕਹਿੰਦੇ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮੈਲ ਨਾ ਲਾਗੈ ਜਲਾ। ਕਹਿੰਦੇ ਜਿਵੇਂ ਪਾਣੀ ਨੂੰ ਮੈਲ ਨਹੀਂ ਨਾ ਲੱਗ ਸਕਦੀ, ਇਸੇ ਪ੍ਰਕਾਰ ਬ੍ਰਹਮ ਗਿਆਨੀ ਦਾ ਜੀਵਨ ਹੈ, ਬ੍ਰਹਮ ਗਿਆਨੀ ਦੇ ਅੰਦਰ ਮੈਲ ਨਹੀਂ।